ਪਿੰਡ ਦੀ ਹਵਾ ਅਸੀਂ ਆਮ ਆਦਮੀ ਪਾਰਟੀ ਦੀ ਵੋਟ 100 ਵਧਾਵਾਂਗੇ ਪਿੰਡ ਚੋਂ।
ਸਾਨੂੰ ਕਿ ਜਾਂਦਾ ਸਾਨੂੰ ਚਾਹੀਦਾ ਹੈ।
ਮੁਫਤ ਕਿਸੇ ਨੂੰ ਕੋਈ ਕਿੰਨਾ ਕੁ ਦੇ ਦੂਗਾ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਵਧੀਆ ਸਰਕਾਰ ਆ ਗਈਆਂ ਸਾਰੀਆਂ ਸਹੂਲਤਾਂ ਦਿੱਤੀਆਂ
ਇਹ ਵਧੀਆ ਹੋਵੇ ਮੁਫਤ ਇਲਾਜ ਹੋਵੇ।
ਹੂੰ
70 ਸਾਲ ਰਾਜ ਕਰ ਗਈਆਂ ਅਕਾਲੀ ਕਾਂਗਰਸੀ ਕਿਸੇ ਨੇ ਕੁਛ ਨਹੀਂ ਦਿੱਤਾ। ਸਹੂਲਤਾਂ ਦੇਤੀਆਂ ਬੱਚਿਆਂ ਨੂੰ ਪੜ੍ਹਾਈ ਫ੍ਰੀ ਕਰਤੀ ਬਿਜਲੀ ਦੇਤੀ ਘਰਾਂ 'ਚ ਅੱਗੇ 300 ਯੂਨਿਟ ਐਸਸੀ ਵਰਗ ਨੂੰ ਸਾਰੇ ਜਨਰਲ ਵਰਗ ਨੂੰ 600 ਯੂਨਿਟ ਦੇਤੀ।
ਚੱਲ ਸਰਕਾਰ ਚੰਗੀ ਹੈ ਨਾ।
ਹੂੰ
ਇਹ ਗੱਲ ਨੇ ਤਾਂ ਬੇਅਦਬੀ ਕਰਾਈ ਆ ਜੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਛਡਵਾਈਆਂ।
ਪਹਿਲਾਂ ਨੂੰ
ਸਿਆਣੇ ਹੋ ਗਏ ਜੋ ਲੋਕ ਸੋਚ ਸਮਝ ਕੇ ਵੋਟ ਪਾਉਣਗੇ ਆਪਦੀ।
ਹਾਂਜੀ ਗੁਰਮੀਤ ਖੁੱਡੀਆਂ ਜਿਹੜੇ ਉਮੀਦਵਾਰ ਹੈ ਕਿਵੇਂ ਦਾ ਬੰਦਾ ਹੈ
ਗੁਰਮੀਤ ਖੁੱਡੀਆਂ ਨੂੰ ਮਿਲਿਆ ਜੀ ਬਹੁਤ ਵਧੀਆ ਨੇਕ ਇਨਸਾਨ ਆ ਜਥੇਦਾਰ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਗਾ। ਔਰ ਚਾਹੀਦਾ ਭਗਵੰਤ ਮਾਨ ਨੇ ਸਾਢੇ ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ।
ਰੁਜ਼ਗਾਰ ਚਾਹੀਦਾ ਜੀ ਮੁਫਤ ਕੁਛ ਨਹੀਂ ਚਾਹੀਦਾ।
ਹੈ ਮੁਫਤ ਚਾਹੀਦਾ ਵਾ।
ਮੁਫਤ ਨਹੀਂ ਚਾਹੀਦਾ ਰੁਜ਼ਗਾਰ ਚਾਹੀਦਾ।
ਲੋਕ ਸਭਾ ਚੋਣਾਂ ਨੇ ਲੋਕਾਂ ਤੋਂ ਜਾਣਾਂਗੇ ਲੋਕਾਂ ਦੀ ਰਾਏ। ਮਾਨਸਾ ਦੇ ਪਿੰਡ ਬੁਰਜ ਝੱਬਰ ਪਹੁੰਚੇ ਆ ਪੁੱਛਦੇ ਆ ਵੀ ਕਿਹੜੀ ਪਾਰਟੀ ਨੇ ਪੰਜਾਬ ਵਸਾਤਿਆ ਤੇ ਕਿਹਨੇ ਲੁੱਟਿਆ ਨੂੰ ਪੰਜਾਬ ਨੂੰ। ਤੇ ਸਾਰੀ ਗੱਲਬਾਤ ਕਰਦੇ ਆ ਸੱਥ ਦੇ ਵਿੱਚ ਬਜ਼ੁਰਗ ਬੈਠੇ ਨੇ ਜਾਣਦੇ ਆ ਇਹਨਾਂ ਤੋਂ ਵੀ ਲੋਕ ਕੀ ਚਾਹੁੰਦੇ ਨੇ ਲੋਕਾਂ ਨੂੰ ਸਹੂਲਤਾਂ ਕੀ ਚਾਹੀਦੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸੁਰਿੰਦਰਪਾਲ ਸਿੰਘ ਜੀ।
ਸੁਰਿੰਦਰਪਾਲ ਜੀ ਅ, ਪਹਿਲਾਂ ਤਾਂ ਸਵਾਲ ਇਹੀ ਹੈ ਵੀ ਸਹੂਲਤਾਂ ਕੀ ਚਾਹੀਦੀਆਂ ਲੋਕਾਂ ਨੂੰ?
ਹਾਂਜੀ ਸੁ- ਸਹੂਲਤਾਂ ਸਰਕਾਰੀ ਹਸਪਤਾਲ ਹੋਣ ਬੱਚਿਆਂ ਵਾਸਤੇ ਸ- ਸਰਕਾਰੀ ਸਕੂਲ ਹੋਣ ਸਿਹਤ ਸਿੱਖਿਆ ਹੋਵੇ ਗਰੀਬਾਂ ਨੂੰ ਮੁਫਤ ਬਿਜਲੀ ਮਿਲੇ ਮੁਫਤ ਪਾਣੀ ਮਿਲੇ ਸਿਹਤ ਸਹੂਲਤਾਂ ਮਿਲਣ।
ਅੱਛਾ ਹੁਣ ਤੱਕ ਜੇ ਆਪਾਂ ਗੱਲ ਕਰੀਏ ਤਾਂ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਨਾ ਤਾਂ 70 ਸਾਲ ਰਾਜ ਕਰ ਗਈਆਂ ਅਕਾਲੀ ਕਾਂਗਰਸੀ ਕਿਸੇ ਨੇ ਕੁਛ ਨਹੀਂ ਦਿੱਤਾ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਵਧੀਆ ਸਰਕਾਰ ਆ ਗਈਆਂ ਸਾਰੀਆਂ ਸਹੂਲਤਾਂ ਦਿੱਤੀਆਂ ਉਹਨੇ।
ਕੀ ਕੁਝ ਦੇਤਾ?
ਸਿਹਤ ਸਹੂਲਤਾਂ ਦੇਤੀਆਂ ਬੱਚਿਆਂ ਨੂੰ ਪੜ੍ਹਾਈ ਫ੍ਰੀ ਕਰਤੀ ਬਿਜਲੀ ਦੇਤੀ ਘਰਾਂ 'ਚ ਅੱਗੇ 300 ਯੂਨਿਟ ਐਸਸੀ ਵਰਗ ਨੂੰ ਸਾਰੇ ਜਨਰਲ ਵਰਗ ਨੂੰ 600 ਯੂਨਿਟ ਦੇਤੀ। ਖੇਤਾਂ 'ਚ ਬਿਜਲੀ ਆਮ ਰਹਿੰਦੀ ਆ ਅੱਗੇ 8 ਘੰਟੇ ਜਾਂ 3 ਘੰਟੇ ਆਉਂਦੀ ਕਿਆਰਾ ਵਿੱਚ ਹੀ ਸੁੱਕ ਜਾਂਦਾ ਸੀਗਾ। ਹੁਣ ਜਦੋਂ ਇਹਦੀ ਸਰਕਾਰ ਆਈ ਆ 2 ਸਾਲ ਹੋ ਗਏ ਮਜ਼ਦੂਰ ਵਰਗ ਵੀ ਚੌਲ ਲਾਉਂਦਾ ਥੱਕ ਜਾਂਦਾ ਪਰ ਮੂਹਰੇ ਕੱਦੂ ਪੂਰਾ ਮੁਆਮ ਮਿਲ ਜਾਂਦਾ।
ਅੱਛਾ ਜੇ ਆਪਾਂ ਅ, ਹੋਰ ਸਰਕਾਰਾਂ ਦੀ ਗੱਲ ਕਰੀਏ ਤਾਂ ਅਕਾਲੀ ਦਲ ਦਾ ਕਿਵੇਂ ਕਿਵੇਂ ਲੱਗਿਆ?
ਅਕਾਲੀ ਦਲ ਨੇ ਤਾਂ ਬੇਅਦਬੀ ਕਰਾਈ ਆ ਜੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਛਡਵਾਈਆਂ ਤੇ ਆਪਣਾ ਬਹਿਬਲ ਕਾਂਡ 'ਚ ਪਾਠ ਤੇ ਬੈਠੇ ਸੀਗੇ ਗੁਰਜੀਤ ਸਿੰਘ ਕ੍ਰਿਸ਼ਨ ਭਗਵਾਨ ਸਿੰਘ ਉਹਨੂੰ ਸੁਖਬੀਰ ਬਾਦਲ ਨੇ ਹੁਕਮ ਦੇ ਕੇ ਸਮੈਦ ਸਿੰਘ ਤੋਂ ਗੋਲੀਆਂ ਮਾਰ ਕੇ ਮਰਵਾਤਾ। ਉਹ ਅਕਾਲੀ ਸਰਕਾਰ ਬਿਲਕੁਲ ਸਾਰੇ ਫਰੰਟਾਂ ਤੇ ਫੇਲ ਰਹੀ ਆ।
ਅੱਛਾ ਜੇ ਆਪਾਂ ਗੱਲ ਕਰੀਏ ਤੁਸੀਂ ਮਿਲੇ ਹੋ ਗੁਰਮੀਤ ਖੁੱਡੀਆਂ ਜਿਹੜੇ ਉਮੀਦਵਾਰ ਇੱਥੋਂ ਕਿਵੇਂ ਦਾ ਬੰਦਾ ਹੈ?
ਗੁਰਮੀਤ ਖੁੱਡੀਆਂ ਨੂੰ ਮਿਲੇ ਆ ਜੀ ਬਹੁਤ ਵਧੀਆ ਨੇਕ ਇਨਸਾਨ ਆ ਜਥੇਦਾਰ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਗਾ। ਨੇਕ ਇਨਸਾਨ ਕਰਕੇ 10% ਵੱਧ ਵੋਟ ਪੈ ਹੋ ਰਹੀ ਆ ਉਹਨੂੰ।
ਅੱਛਾ ਤੇ ਪਿੰਡ ਦੀ ਹਵਾ ਕੀ ਕਹਿੰਦੀ ਹੈ ਤੁਹਾਡੇ ਦੀ?
ਸਾਡੇ ਪਿੰਡ ਦੀ ਹਵਾ ਅਸੀਂ ਆਮ ਆਦਮੀ ਪਾਰਟੀ ਦੀ ਵੋਟ 100 ਵਧਾਵਾਂਗੇ ਪਿੰਡ ਚੋਂ।
ਅੱਛਾ ਬਾਬਾ ਜੀ ਕੀ ਨਾਮ ਹੈ
ਮੈਨੇ ਮਜ਼ਦੂਰ ਸਿੰਘ ਹੈ ਜੀ।
ਗਮਦੂਰ ਜੀ ਕੀ ਲੱਗਦਾ ਫਿਰ
ਸਾਨੂੰ ਤਾਂ ਮਜ਼ਦੂਰਾਂ ਦਾ ਮਜ਼ਦੂਰ ਦਾ ਮਾਰਤੇ ਜੀ ਨੇ।
ਹੂੰ
ਕਣਕ ਆਉਂਦੀ ਸੀ ਉਹ ਵੀ ਸਾਡੀ ਬੰਦ ਕਰਤੀ ਨੇ।
ਹੂੰ
ਇਹ ਸਰਕਾਰ ਨੇ ਮਜ਼ਦੂਰਾਂ ਨੂੰ ਪੂਰਾ ਧੱਕਾ ਲਾਇਆ ਹੈ। ਅਸੀਂ ਭਗਵੰਤ ਸਮਾਨ ਨੂੰ ਵੋਟਾਂ ਪਾਵਾਂਗੇ।
ਅੱਛਾ ਭਗਵੰਤ ਸਮਾਨ ਨੂੰ ਵੋਟਾਂ ਪਾਉਂਗੇ ਸੀਪੀਐਮਐਲ ਠੀਕ ਹੈ ਜੀ ਸੀਪੀਐਮਐਲ ਨੂੰ ਪਾਉਂਗੇ?
ਹਾਂ, ਮਜ਼ਦੂਰ ਹੈ ਹਾਂ।
ਤਾਂ ਜੇ ਆਪਾਂ ਗੱਲ ਕਰੀਏ ਵੀ ਅ, ਲੋਕਾਂ ਨੂੰ ਸਹੂਲਤਾਂ ਚਾਹੀਦੀਆਂ ਕੀ ਨੇ?
ਸਾਡੇ ਬੱਚਿਆਂ ਨੂੰ ਨੌਕਰੀਆਂ ਚਾਹੀਦੀਆਂ ਨੇ।
ਨੌਕਰੀਆਂ ਚਾਹੀਦੀਆਂ।
ਹਾਂ, ਪੜ੍ਹਾਈ ਵਧੀਆ ਹੋਵੇ, ਮੁਫਤ ਇਲਾਜ ਹੋਵੇ।
ਹੂੰ ਹੂੰ
ਉੱਥੇ ਟੈਸਟ ਕਰਾਉਣ ਗਿਆ ਮਾਨਸਾ ਸਾਨੂੰ ਤਾਂ ਗਰੀਬ ਬੰਦੇ ਤਾਂ ਪਾਸੇ ਖੜੇ ਤਕੜੇ ਬੰਦੇ ਅੰਦਰੋਂ ਟੈਸਟ ਲਈ ਜਾਣ।
ਹੂੰ ਹੂੰ ਅੱਛਾ।
ਸਾਨੂੰ ਪੁੱਛਿਆ ਹੀ ਨਹੀਂ ਉਹਨਾਂ ਨੇ।
ਅੱਛਾ।
ਫਿਰ ਅਸੀਂ ਨਾਰੇ ਲਾਉਣ ਲੱਗ ਗਏ ਜਦ ਕਿ ਕਹਿੰਦੇ ਆ ਜਾਓ।
ਹੂੰ ਅੱਛਾ।
ਹਾਂ।
ਠੀਕ ਹੈ। ਬਾਬਾ ਜੀ, ਕੀ ਨਾਮ ਹੈ?
ਰਣਵੀਰ ਸਿੰਘ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਪਾਰਟੀ ਦਾ ਜੀ ਅਕਾਲੀ ਦਲ ਨੂੰ ਪਾਵਾਂਗੇ ਵੋਟਾਂ ਜੀ।
ਅਕਾਲੀ ਦਲ ਨੂੰ? ਕੀ ਕੀ ਕੰਮ ਵਧੀਆ ਲੱਗੇ ਉਹਨਾਂ ਦੇ
ਅਕਾਲੀ ਦਲ ਨੇ ਸਾਰਾ ਕੰਮ ਵਧੀਆ ਕਰਿਆ।
ਅੱਛਾ ਕੀ ਕੰਮ ਵਧੀਆ ਲੱਗੇ?
ਹਾਂ ਵਧੀਆ ਕੰਮ ਆ, ਸਾਡਾ ਬਾਰਡਰ ਬਾਕਸ ਸੀ, ਕਿਤੇ ਜ਼ਿੰਦਗੀ 'ਚ ਲੱਗਿਆ ਲੱਗ ਨਹੀਂ ਸਕਦਾ ਸੀਗਾ ਉਹਨਾਂ ਨੇ ਲਵਾਇਆ।
ਹੂੰ ਅੱਛਾ, ਆਮ ਆਦਮੀ ਪਾਰਟੀ ਨੇ ਕੋਈ ਕੰਮ ਕੀਤੇ ਨਹੀਂ?
ਨਾ, ਦਾਲ ਨਹੀਂ ਕਰਿਆ।
ਹੈ ਜੀ?
ਦਾਲ ਨਹੀਂ ਕਰਿਆ।
ਲਾਈਟ ਲੂਟ ਵਾਲਾ ਕੀ ਮਾਹੌਲ ਹੈ?
ਲਾਈਟ ਵਾਲਾ ਤਾਂ ਜੀ ਪਹਿਲਾਂ ਆਪਣਾ ਬਾਦਲ ਕਹਿੰਦੇ ਵੀ ਤਿੰਨ- ਤੀਹ ਸੌ ਯੂਨਿਟਾਂ, ਤਿੰਨ ਸੌ ਯੂਨਿਟ ਮਾਫ ਕਰੀ ਸੀ ਇਹਨਾਂ ਨੇ ਤਿੰਨ ਹੁਣ ਆਪ 'ਚ ਕਰਤੀ।
ਹੂੰ ਹਾਂਜੀ ਬਾਬਾ ਜੀ, ਕੀ ਨਾਮ ਹੈ?
ਹਾਂ ਜੀ, ਜੰਟਾ ਸਿੰਘ ਆ ਜੀ।
ਜੰਟਾ ਜੀ, ਕੀ ਲੱਗਦਾ ਫਿਰ?
ਕੀ ਲੱਗਦਾ ਜੀ, ਅਕਾਲੀ ਦਲ ਨੂੰ ਪਾਵਾਂਗੇ। ਜਿੰਨੀ ਅਕਾਲੀ ਦਲ ਸਰਕਾਰ ਚੰਗੀ ਹੈ ਨਾ ਤਾਂ ਆਈ ਹੈ ਨਾ ਹੀ ਆਉਣੀ ਹੈ।
ਹੂੰ ਅੱਛਾ।
ਜਿੰਨੇ ਬਾਦਲ ਸਾਹਿਬ ਨੇ ਕੰਮ ਕੀਤੇ ਨੇ ਉਹਨੇ ਸਭ ਵਾਸਤੇ ਕੀਤੇ ਹੈ।
ਹੂੰ ਅੱਛਾ।
ਕਿਸਾਨਾਂ ਵਾਸਤੇ ਵੀ ਕੀਤੇ ਹੈ, ਮਜ਼ਦੂਰਾਂ ਵਾਸਤੇ ਵੀ ਕੀਤੇ ਹੈ।
ਹੂੰ
ਜਿੰਨੀਆਂ ਸਹੂਲਤਾਂ ਚਲਾਈਆਂ ਗਰੀਬ ਵਾਸਤੇ, ਅਮੀਰ ਵਾਸਤੇ ਬਾਦਲ ਸਾਹਿਬ ਨੇ ਚਲਾਈਆਂ, ਸਭ ਦੀਆਂ ਨਕਲਾਂ ਮਾਰਦੇ ਨੇ ਇਹ।
ਹੂੰ ਅੱਛਾ
ਭਗ- ਅਕਾਲੀ ਦਲ ਵਰਗੀ ਸਰਕਾਰ ਆਉਂਦੀ ਨਹੀਂ। ਹਰਸਿਮਰਤ ਕੌਰ ਜਿੱਤੂ, ਮੂਰੀ ਪੂਰੀ ਰੇੜ ਲੈ ਕੇ ਜਿੱਤੂ, 300 ਵੋਟ ਵਧਾਵਾਂਗੇ।
ਠੀਕ ਹੈ ਜੀ। ਕੀ ਨਾਮ ਹੈ ਜੀ?
ਗੁਰਮੇਲ ਜੀ।
ਬਾਬਾ ਜੀ ਅਹ ਕਿਵੇਂ ਲੱਗਦਾ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ
ਇੱਦਾਂ ਹੁੰਦਾ ਵੀ ਅਕਾਲੀ ਦਲ ਦਾ ਕੰਮ ਲੋਟ ਲੱਗਦਾ ਜੀ।
ਅਕਾਲੀ ਦਲ ਦਾ ਤੁਹਾਨੂੰ ਜੀ?
ਹੂੰ।
ਸਾਰੇ ਇੱਕੋ ਹੈ ਜੀ, ਇੱਕ ਬੇੜੇ ਦੇ ਬੱਸੇ ਸਾਰੇ, ਕੋਈ ਘੱਟ ਨਹੀਂ ਗਾ।
ਕੋਈ ਘੱਟ ਨਹੀਂ?
ਹਾਂ, ਕਿਸੇ ਨੂੰ ਪਾ ਲਓ।
ਅੱਛਾ।
ਕੋਈ ਕੁਛ ਨਹੀਂ ਦਿੰਦਾ, ਹਰੇਕ ਗ- ਗਰੀਬ ਦੇ ਗੱਲ ਨੂੰ ਵੜਦਾ ਗਾ।
ਅੱਛਾ, ਕੋਈ ਸਹੂਲਤ ਨਹੀਂ ਮਿਲੀ ਪਿੰਡ 'ਚ?
ਕੋਈ ਮਿਲਦੀ ਨਹੀਂ ਸਹੂਲਤ ਜੀ।
ਅੱਛਾ, ਜੇ ਪੰਜਾਬ ਨੂੰ ਲੁੱਟਣ ਦੀ ਗੱਲ ਕਰੀਏ ਤਾਂ ਕਿਹੜੀ ਪਾਰਟੀ ਨੇ ਲੁੱਟਿਆ?
ਸਾਰੀਆਂ ਹੀ ਲੁੱਟਿਆ ਜੀ।
ਹੈ?
ਇਹਦੇ ਕੋਈ ਦੋ ਰਾਇ ਹੈ ਨਹੀਂ, ਸਾਰੀਆਂ ਪਾਰਟੀਆਂ ਨੇ ਲੁੱਟਿਆ ਗਾ।
ਅੱਛਾ, ਸਾਰੀਆਂ ਨੇ ਲੁੱਟਿਆ।
ਸਾਰੀਆਂ ਲੁੱਟਦੀਆਂ ਨੇ।
ਤਾਂ ਕੀ ਕਹਿ ਸਕਦੇ ਆ ਵੀ ਲੋਕਾਂ ਸਿਆਣੇ ਹੋ ਗਏ ਹੁਣ ਪਹਿਲਾਂ ਨਾਲੋਂ?
ਸਿਆਣੇ ਹੋ ਗਏ, ਜੋ ਲੋਕ ਸੋਚ ਸਮਝ ਕੇ ਵੋਟ ਪਾਉਣਗੇ ਆਪਦੀ।
ਹੈ ਜੀ?
ਹੁਣ ਸੋਚ ਸਮਝ ਕੇ ਵੋਟ ਪਾਉਣਗੇ।
ਮੁਫਤ ਚਾਹੀਦਾ ਕਿ ਰੁਜ਼ਗਾਰ ਚਾਹੀਦਾ ਲੋਕਾਂ
ਰੁਜ਼ਗਾਰ ਚਾਹੀਦਾ ਜੀ, ਮੁਫਤ ਕੁਛ ਨਹੀਂ ਚਾਹੀਦਾ।
ਹੈ?
ਮੁਫਤ ਨਹੀਂ ਚਾਹੀਦਾ, ਰੁਜ਼ਗਾਰ ਚਾਹੀਦਾ
ਮੁਫਤ ਚਾਹੀਦਾ ਬਾਬਾ?
ਹਮ ਸਾਨੂੰ ਕਿ ਜਾਂਦੇ ਸਾਨੂੰ ਚਾਹੀਦਾ ਦਿੰਦੇ ਹਮ ਦਿੰਦੇ ਹੀ ਨਹੀਂ ਕੋਈ ਸਾਨੂੰ।
ਮੁਫਤ ਕਿਸੇ ਨੂੰ ਕੋਈ ਕਿੰਨਾ ਕੁ ਦੇ ਦੂਗਾ ਕੋਈ ਨਹੀਂ ਦਿੰਦਾ।
ਅੱਛਾ, ਰੁਜ਼ਗਾਰ ਚਾਹੀਦਾ ਕਿ ਮੁਫਤ ਜੀ?
ਰੁਜ਼ਗਾਰ ਚਾਹੀਦਾ ਜੀ, ਨੌਕਰੀਆਂ ਦੇਣ ਬੱਚਿਆਂ ਨੂੰ ਚੰਗੀਆਂ ਹੁਣ ਭਗਵੰਤ ਮਾਨ ਕਹਿੰਦਾ ਹੈ ਵੀ ਮੈਂ ਚੰਗੇ ਹਸਪਤਾਲ ਬਣਾ ਲਏ, ਪੂਰੇ ਵਧੀਆ ਬਣਾਤੇ ਪਰ ਇਹਨੇ ਪ੍ਰਾਈਵੇਟ ਹਸਪਤਾਲ ਚ ਮੁਹੱਲੇ ਆਪਦੇ ਘਰਾਂ ਦਾ ਕੇਸ ਕਿਉਂ ਕਰਾਇਆ ਉਹਨੇ?
ਅੱਛਾ ਹੂੰ ਹੂੰ
ਇਹ ਸਰਕਾਰੀ ਚ ਕਿਉਂ ਨਾ ਕਰਾਇਆ?
ਅੱਛਾ।
ਜੇ ਏਡੇ ਚੰਗੇ ਹਸਪਤਾਲ ਬਣਾਤੇ ਸੀ।
ਦੱਸੋ ਬਾਈ ਜੀ ਤੁਸੀਂ।
ਸਰਕਾਰੀ ਸਹੂਲਤਾਂ ਚਾਹੀਦੀਆਂ, ਰੁਜ਼ਗਾਰ ਚਾਹੀਦਾ। ਭਗਵੰਤ ਮਾਨ ਨੇ ਸਾਢੇ ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ, ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਕਿਤੇ ਇੱਕ ਨੌਕਰੀ ਨਹੀਂ ਦਿੱਤੀ। ਸੁਰਿੰਦਰ ਕੌਰ ਬਾਦਲ ਦੀ ਜੇਬ ਵੱਢੀ ਗਈ, ਉਹ ਫੋੜਿਆਂ ਨਾਲ ਪੈਸੇ ਇਕੱਠੀ ਕਰਦੀ ਸੀ, 20 ਲੱਖ ਤੋਂ ਘੱਟ ਕੋਈ ਨੌਕਰੀ ਨਹੀਂ ਸੀ ਦਿੰਦੀ।
ਅੱਛਾ।
ਸਾਨੂੰ ਮਤਲਬ ਰੁਜ਼ਗਾਰ ਚਾਹੀਦਾ, ਫ੍ਰੀ ਕੁਛ ਨਹੀਂ ਚਾਹੀਦਾ।
ਅੱਛਾ, ਫ੍ਰੀ ਕੁਛ ਨਹੀਂ ਚਾਹੀਦਾ। ਪਿੰਡ ਬੁਰਜ ਝੱਬਰ ਦੇ ਲੋਕ ਨੇ, ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਸਾਂਝੀ ਕੀਤੀ। ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨ।